ਈਰਾਨ ਦਾ ਇੱਕ ਮਹਾਨ ਸ਼ਾਇਰ ਹੋਇਆ ਹੈ ਤੇ ਸੰਤ ਹੋਇਆ ਹੈ ਫਿਰਦੋਸੀ। ਫਿਰਦੋਸੀ ਈਰਾਨ ਦੇ ਬਾਦਸ਼ਾਹ ਨੇ ਕਿਤੇ ਉਸ ਨੂੰ ਕਿਹਾ ਸੀ ਕਿ ਤੂੰ ਸੰਸਾਰ ਦਾ ਇਤਿਹਾਸ ਲਿਖ ਕੇ ਲਿਆ, ਸੰਸਾਰ ਦਾ ਇਤਿਹਾਸ, ਜਿਹੜੀਆਂ ਖਾਸ ਖਾਸ ਘਟਨਾਵਾਂ ਹੋਈਆਂ ਨੇ, ਮੈਂ ਤੈਨੂੰ ਇੱਕ ਇੱਕ ਸ਼ੇਰ ਦੇ ਉੱਤੇ ਸੋਨੇ ਦੀਆਂ ਪੰਜ ਪੰਜ ਮੋਹਰਾਂ ਦਿਆਂਗਾ, ਤੂੰ ਲਿਖ ਕੇ ਲਿਆ। ਉਹਨੇ ਦੋ ਸਾਲ ਲਾਏ ਤੇ ਦਸ ਪੋਥੀਆਂ ਵਿੱਚ ਸੰਸਾਰ ਦਾ ਇਤਿਹਾਸ ਲਿਖ ਕੇ ਜਦ ਲੈ ਜਾ ਰਿਹਾ ਸੀ, ਦੋ ਪੋਥੀਆਂ ਉਸਨੇ ਚੁੱਕੀਆਂ ਹੋਈਆਂ, ਅੱਠ ਪੋਥੀਆਂ ਉਸਦੇ ਸ਼ਾਗਿਰਦ ਨੇ ਚੁੱਕੀਆਂ ਹੋਈਆਂ। ਬੜਾ ਖੁਸ਼ ਕਿ ਈਰਾਨ ਦਾ ਇਹ ਬਾਦਸ਼ਾਹ ਵਾਹ ਵਾਹ ਕਰ ਉਠੇਗਾ। ਇਹ ਦਸ ਪੋਥੀਆਂ ਜਦ ਅੱਗੋਂ ਰੱਖੀਆਂ, ਆਖਿਆ ਬਾਦਸ਼ਾਹ ਸਲਾਮਤ, ਤੁਸੀਂ ਕਿਹਾ ਸੀ ਸੰਸਾਰ ਦਾ ਇਤਿਹਾਸ ਲਿਖ ਕੇ ਲਿਆਓ, ਲਿਖ ਲਿਆਂਦਾ। ਪਤਾ ਹੈ ਉਸ ਬਾਦਸ਼ਾਹ ਨੇ ਕੀ ਆਖਿਆ? ਇੰਨਾ ਵੱਡਾ ਪੁਲੰਦਾ, ਇਤਨਾ ਮੇਰੇ ਕੋਲ ਵਕਤ ਨਹੀਂ ਹੈ ਪੜ੍ਹਨ ਵਾਸਤੇ, ਇਹਨੂੰ ਛੋਟਾ ਰੂਪ ਕਰ, ਇਹਨੂੰ ਮੁਖਤਸਰ ਕਰ, ਇਹਨੂੰ ਸੰਖੇਪ ਕਰ, ਇਹਨੂੰ ਸ਼ਾਰਟ ਦੇ ਚ ਲਿਖ। ਚੋਟ ਬੜੀ ਲੱਗੀ, ਬਿਨਾਂ ਦੇਖਿਆਂ ਬਾਦਸ਼ਾਹ ਨੇ ਇਸ ਤਰ੍ਹਾਂ ਕਹਿ ਦਿੱਤਾ, ਕਿਤਨਾ ਛੋਟਾ ਕਰਾਂ, ਕਮ ਸੇ ਕਮ ਅੱਧਾ ਕਰ। ਦੋ ਸਾਲ ਉਹਨੂੰ ਲੱਗੇ ਸਨ ਲਿਖਣ ਦੇ ਵਿੱਚ, ਦੋ ਸਾਲ ਲੱਗੇ ਉਹਨੂੰ ਛੋਟਾ ਕਰਨ ਦੇ ਵਿੱਚ, ਕੀ ਕੱਢਣਾ ਤੇ ਕੀ ਨਹੀਂ ਕੱਢਣਾ। ਕਹਿੰਦੇ ਨੇ ਚਾਰ ਪੋਥੀਆਂ ਜਦ ਲੈ ਕੇ ਬਾਦਸ਼ਾਹ ਦੇ ਅੱਗੋਂ ਰੱਖੀਆਂ, ਉਹਨੇ ਕਹਿ ਦਿੱਤਾ ਇਤਨਾ ਵੀ ਮੈਂ ਨਹੀਂ ਪੜ੍ਹ ਸਕਦਾ। ਐ ਸ਼ਾਇਰ ਆਜ਼ਮ, ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਬਾਦਸ਼ਾਹ ਮਸਰੂਫ ਜ਼ਿੰਦਗੀ ਦੇ ਮਾਲਿਕ ਆ, ਸਾਡੇ ਕੋਲ ਇਤਨਾ ਸਮਾਂ ਕਿਤਨਾ। ਬਹੁਤ ਛੋਟੇ ਰੂਪ ਵਿੱਚ ਲਿਖ ਕੇ ਲਿਆ, ਚੁੱਕ ਤੇ ਲਿਆ ਉਸਨੇ ਚਾਰ ਕਿਤਾਬਾਂ ਨੂੰ, ਦਿਲ ਨੂੰ ਚੋਟ ਵੀ ਬੜੀ ਲੱਗੀ। ਤੇ ਬਾਦਸ਼ਾਹ ਕਹਿਣ ਲੱਗਾ ਜ਼ਰੂਰ ਛੋਟਾ ਲਿਖ ਕੇ ਲਿਆਓ, ਮੈਂ ਪੜ੍ਹਨਾ ਚਾਹੁੰਦਾ, ਮੇਰਾ ਸ਼ੌਕ ਹੈ, ਮੈਂ ਜਾਣਨਾ ਚਾਹੁੰਦਾ ਸੰਸਾਰ ਦੇ ਵਿੱਚ ਵਿਸ਼ੇਸ਼ ਕੀ ਹੋਇਆ, ਜੋ ਖਾਸ ਕਰਕੇ ਵਿਸ਼ੇਸ਼ ਘਟਨਾਵਾਂ ਨੇ ਲਿਖ ਕੇ ਲਿਆਓ। ਰੱਬ ਦੀ ਨੇ ਹੁਣ ਛੋਟਾ ਕਰਨ ਦੇ ਵਿੱਚ ਤਿੰਨ ਸਾਲ ਲੱਗ ਗਏ ਉਸ ਨੂੰ, ਲੇਕਿਨ ਫਿਰ ਵੀ ਉਸ ਨੂੰ ਖਿਆਲ ਸੀ ਕਿ ਬਾਦਸ਼ਾਹ ਕਹੇਗਾ ਹੋਰ ਛੋਟਾ ਕਰੋ, ਇੱਕ ਪੋਥੀ ਦੇ ਵਿੱਚ ਕੀਤਾ।
ਲੈ ਕੇ ਨਹੀਂ ਗਿਆ, ਸੋਚਦਾ ਰਿਹਾ ਹੋਰ ਛੋਟਾ ਕਰਾਂ। ਅੱਜ ਕੰਨਾਂ ਦੇ ਖਬਰ ਪਈ, ਬਾਦਸ਼ਾਹ ਬਿਸਤਰੇ ਮਰਗ ਤੇ, ਆਖਰੀ ਦਮਾਂ ਤੇ ਜਾ ਰਹੇ। ਸ਼ਾਹੀ ਤਬੀਬਾਂ ਨੇ ਜਵਾਬ ਦੇ ਦਿੱਤਾ ਹੈ। ਫਿਰਦੋਸੀ ਨੂੰ ਵੀ ਗੱਲ ਸੂਝੀ, ਸੰਤ ਸੁਭਾਅ ਦਾ ਮਨੁੱਖ ਸੀ, ਫਕੀਰ ਤਬੀਅਤ ਦਾ ਬੰਦਾ ਸੀ, ਬਾਦਸ਼ਾਹ ਦੇ ਕੋਲ ਚਲਾ ਗਿਆ। ਬਾਦਸ਼ਾਹ ਕਹਿਣ ਲੱਗਾ, ਫਿਰਦੋਸੀ ਤੂੰ ਬੜੀ ਮਿਹਨਤ ਕੀਤੀ, ਮੈਂ ਸੰਸਾਰ ਦਾ ਇਤਿਹਾਸ ਜਾਣਨਾ ਚਾਹੁੰਦਾ ਸੀ, ਪਰ ਮੈਂ ਇਹ ਹਸਰਤ ਲੈ ਕੇ ਮਰ ਰਿਹਾ, ਜਾ ਰਿਹਾ। ਪਤਾ ਹੈ ਫਿਰਦੋਸੀ ਨੇ ਕੀ ਆਖਿਆ? ਇਹ ਹਸਰਤ ਲੈ ਕੇ ਤੁਹਾਨੂੰ ਜਾਣ ਦੀ ਲੋੜ ਨਹੀਂ, ਤੁਹਾਨੂੰ ਮਰਨ ਤੋਂ ਪਹਿਲੇ ਹੀ ਮੈਂ ਦੱਸ ਦੇਣਾ ਸੰਸਾਰ ਦਾ ਇਤਿਹਾਸ ਕੀ ਹੈ। ਹੈਂ, ਮੇਰੇ ਆਖਰੀ ਦਮ ਨਿਕਲਣ ਤੋਂ ਪਹਿਲੇ ਹੀ ਦੱਸ ਦੇਗਾ? ਹਾਂ, ਦੱਸ ਦਿਆਂਗਾ। ਸੰਸਾਰ ਦਾ ਇਤਿਹਾਸ ਇਹੀ ਹੈ, ਮਨੁੱਖ ਜੰਮਦੇ ਨੇ, ਕੁਝ ਸਮਾਂ ਦੁੱਖ ਸੁੱਖ ਦੇ ਚ ਜੀਵਦੇ ਨੇ ਤੇ ਫਿਰ ਇੰਜ ਮਰ ਜਾਂਦੇ ਨੇ ਜਿਵੇਂ ਤੂੰ ਮਰ ਰਿਹਾ। ਬਸ ਇਹੀ ਇਤਿਹਾਸ ਹੈ, ਹੋਰ ਕੋਈ ਇਤਿਹਾਸ ਨਹੀਂ। ਇਸ ਤਰ੍ਹਾਂ ਮਰ ਜਾਂਦੇ ਨੇ। ਵਾਕਈ ਉਹਦਾ ਦਮ ਵੀ ਨਿਕਲ ਗਿਆ। ਇਹੀ ਇਤਿਹਾਸ। ਜਨਮ ਹੋਇਆ, ਜੀਵਨ ਲੰਘਿਆ ਰੋਂਦਿਆਂ ਪਿੱਟਦਿਆਂ ਤੇ ਕੁਝ ਹੱਸਦਿਆਂ, ਦੁੱਖ ਸੁੱਖ ਦੇ ਜ਼ਿੰਦਗੀ ਬਤੀਤ ਹੋਈ ਹੈ ਤੇ ਇੱਕ ਦਿਨ ਅੰਤ ਹੋ ਗਿਆ। ਫਿਰਦੋਸੀ ਨੂੰ ਅੱਗੇ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਸਮਝਾ ਰਹੇ ਨੇ, ਚੇ ਖੁਸ਼ ਗੁਫਤ ਫਿਰਦੋਸੀ ਹੈ ਖੁਸ਼ਤਰ ਜ਼ਬਾਨ। ਇਹ ਫਿਰਦੋਸੀ ਨੇ ਕਿਤਨਾ ਬਾਮਿਸਾਲ ਗੱਲ ਆਖੀ ਹੈ, ਕਿਤਨੀ ਸੋਹਣੀ ਗੱਲ ਆਖੀ ਹੈ। ਚੇ ਖੁਸ਼ ਗੁਫਤ ਫਿਰਦੋਸੀ ਹੈ ਖੁਸ਼ਤਰ ਜ਼ਬਾਨ ਕਿ ਜ਼ੂਦੀ ਬਵਦ ਕਾਰੇ ਆਹਿਰਮਨਾਂ। ਕਿ ਜਲਦਬਾਜ਼ੀ ਕਰਨਾ ਸ਼ੈਤਾਨਾਂ ਦਾ ਕੰਮ ਹੁੰਦਾ ਹੈ। ਸ਼ੈਤਾਨ ਕੌਣ ਹੁੰਦਾ ਹੈ? ਕਾਹਲੀ ਤਬੀਅਤ ਦਾ ਬੰਦਾ, ਜਲਦਬਾਜ਼, ਜਲਦਬਾਜ਼। ਉਸ ਤੋਂ ਕੁਝ ਵੀ ਠੀਕ ਨਹੀਂ ਹੋਵੇਗਾ, ਕਿਉਂਕਿ ਉਹਦਾ ਧਿਆਨ ਗਹਿਰਾ ਨਹੀਂ ਜਾਏਗਾ, ਉਸ ਤੋਂ ਗਲਤੀਆਂ ਹੋਣਗੀਆਂ। ਕ੍ਰੋਧ ਨੇ ਕਿਹਾ ਮੋਹ ਰਾਜੇ ਨੂੰ, ਮੈਂ ਹਰ ਇੱਕ ਨੂੰ ਜਲਦਬਾਜ਼ ਬਣਾ ਦਿਆਂਗਾ, ਐਸੀ ਕਾਹਲੀ ਤਬੀਅਤ ਉਸ ਦੀ ਕਰ ਦਿਆਂਗਾ, ਉਹਦਾ ਧਿਆਨ ਜਾਏਗਾ ਹੀ ਨਹੀਂ। ਅੰਧ ਕਰੋ ਦ੍ਰਿਗਵੰਤਨ ਕੋ ਸੁਤਵੰਤਨ ਕੋ ਬਦਰੋ ਕਰ ਡਾਰੋ, ਧ੍ਰਿਤਵੰਤਨ ਕੋ ਸੋ ਅਧੀਰ ਕਰੋ, ਅਰ ਚਾਤਰ ਕੀ ਮਤ ਦੂਰ ਨਿਵਾਰੋ। ਕਿਤਨਾ ਹੀ ਚਲਾਕ ਕਿਉਂ ਨਾ ਹੋਵੇ, ਸਿਆਣਾ ਕਿਉਂ ਨਾ ਹੋਵੇ, ਮੂਰਖ ਬਣਾ ਦਿਆਂਗਾ, ਮੂੜ੍ਹ ਬਣਾ ਦਿਆਂਗਾ।
ਹਿਤ ਕਾਰਜ ਨਾਇ ਪਿਖੇ ਕਬਹੂੰ, ਜਿਨ ਕੇ ਉਰ ਭੀਤਰ ਮੈਂ ਪਗ ਧਾਰੋਂ। ਜਿਨ੍ਹਾਂ ਦੇ ਹਿਰਦੇ 'ਚ ਮੈਂ ਆਪਣਾ ਪੈਰ ਰੱਖਦਾ, ਉਹ ਆਪਣਾ ਵਿਗੜਦਾ ਹੋਇਆ ਕੰਮ ਵੀ ਨਹੀਂ ਵੇਖ ਸਕਣਗੇ ਵੀ ਨੁਕਸਾਨ ਹੋ ਰਿਹਾ ਹੈ, ਨਾਸ ਹੋ ਰਿਹਾ ਹੈ, ਸਭ ਕੁਝ ਮੇਰਾ ਖਤਮ ਹੋ ਜਾਏਗਾ, ਉਹ ਇਹ ਵੀ ਨਹੀਂ ਦੇਖਣਗੇ। ਹਿਤ ਕਾਰਜ ਨਾਇ ਪਿਖੇ ਕਬਹੂੰ, ਜਿਨ ਕੇ ਉਰ ਭੀਤਰ ਮੈਂ ਪਗ ਧਾਰੋਂ। ਹਿਤ ਆਤਮ ਕੋ ਨਾ ਸੁਨੇ ਕਬਹੂੰ, ਪੜਿਓ ਜਿਤਨੋ ਖਿਨ ਮਾਹਿ ਵਿਸਾਰੋਂ। ਉਹ ਆਪਣੀ ਜ਼ਮੀਰ ਦੀ ਆਵਾਜ਼ ਵੀ ਨਹੀਂ ਸੁਣ ਸਕਣਗੇ, ਉਹ ਆਪਣੀ ਆਤਮਾ ਦੀ ਆਵਾਜ਼ ਵੀ ਨਹੀਂ ਸੁਣ ਸਕਣਗੇ। ਜੀਵਨ ਭਰ ਜੋ ਪੜ੍ਹਿਆ, ਦਸ ਪੰਦਰਾਂ ਸਾਲ ਮਿਹਨਤ ਕਰਕੇ ਇੱਕ ਸੈਕਿੰਡ ਦੇ ਵਿੱਚ ਮੈਂ ਭੁਲਾ ਕੇ ਰੱਖ ਦਿਆਂ, ਖਤਮ ਕਰ ਕਰ ਪੰਦਰਾਂ ਵੀਹ ਸਾਲ ਦੀ ਪੜ੍ਹਾਈ ਇੱਕ ਸੈਕਿੰਡ ਦੇ ਵਿੱਚ ਮੈਂ ਖਤਮ ਕਰਕੇ ਰੱਖ ਦਿਆਂ। ਪੜਿਓ ਜਿਤਨੋ ਖਿਨ ਮਾਹਿ ਵਿਸਾਰੋਂ। ਕ੍ਰੋਧ ਮਾਨਸਿਕ ਰੋਗ ਹੈ। ਕ੍ਰੋਧ ਟਿਕ ਗਿਆ, ਇਹ ਪੱਕਾ ਮਾਨਸਿਕ ਰੋਗੀ ਹੈ। ਕ੍ਰੋਧ ਵਕਤੀ ਤੌਰ ਤੇ ਆ ਜਾਂਦਾ ਹੈ, ਇਹ ਉਸ ਵਕਤ ਮਾਨਸਿਕ ਰੋਗੀ ਹੁੰਦਾ ਹੈ, ਰੋਗੀ ਹੁੰਦਾ ਹੈ। ਸੀਮਾ ਤੋਂ ਵਧੀ ਹੋਈ ਵਾਸ਼ਨਾ ਤੇ ਜਦ ਬੈਲੈਂਸ ਵਿਗਾੜ ਦਿੰਦੀ ਹੈ, ਮਨੁੱਖ ਕ੍ਰੋਧੀ ਹੋ ਜਾਂਦਾ ਹੈ। ਔਰ ਇਹ ਰੋਗ ਕਿਧਰੇ ਵੱਧ ਜਾਏ ਮਨ ਦੇ ਵਿੱਚ, ਤਾਂ ਸਾਰੇ ਰੋਗ ਪ੍ਰਗਟ ਹੋਣ ਵਾਸਤੇ ਤਨ ਤੇ ਆ ਜਾਂਦੇ ਨੇ। ਆਮ ਲੋਕੀ ਸਮਝਦੇ ਨੇ ਦਾ ਤਨ ਰੋਗੀ ਹੈ, ਨਹੀਂ, ਉਸ ਰੋਗ ਦੀ ਜੜ ਮਨ ਦੇ ਚ ਹੈ, ਮਨ ਦੇ ਚ ਹੈ। ਜ਼ਰੂਰੀ ਨਹੀਂ ਹੈ ਜਿਹੜਾ ਰੋਗ ਤਨ ਤੇ ਪ੍ਰਗਟ ਹੋਇਆ ਹੈ ਇਹ ਤਨ ਦਾ ਰੋਗ ਹੋਵੇ, ਉਸ ਰੋਗ ਦੀ ਜੜ ਮਨ ਦੇ ਚ ਹੈ। ਲੰਬਾ ਚੌੜਾ ਖੁਲਾਸਾ ਮੈਂ ਨਾ ਕਰਾਂ। ਇਹ ਤੀਸਰਾ ਸਰੀਰ ਹੈ, ਅੰਨਮਈ ਕੋਸ਼, ਪ੍ਰਾਣਮਈ ਕੋਸ਼, ਮਨਮਈ ਕੋਸ਼। ਚੌਥਾ ਸਰੀਰ ਮੰਨਦੇ ਨੇ ਵਿਗਿਆਨਮਈ ਕੋਸ਼। ਬੜੀਆਂ ਸ਼ਕਤੀਆਂ ਪਈਆਂ ਨੇ। ਅਗਰ ਕੋਈ ਸਿੱਧ ਹੋ ਜਾਂਦਾ ਹੈ, ਰਿੱਧ ਹੋ ਜਾਂਦਾ ਹੈ, ਕੋਈ ਬਾਹਰੋਂ ਇਹ ਸ਼ਕਤੀਆਂ ਨਹੀਂ ਆਉਂਦੀਆਂ, ਅੰਦਰ ਪਈਆਂ।